ਬਾਗਬਾਨੀ ਦੇ ਸ਼ੌਕੀਨ ਸੱਜਣੋ, ਖਾਸ ਤੌਰ ਤੇ ਮੈਂ ਗੱਲ ਕਰਾਂਗਾ ਜਿਨ੍ਹਾਂ ਨੇ ਦੋਸਤਾਂ ਨੇ ਅੰਗੂਰਾਂ ਦੀਆਂ ਵੇਲਾਂ ਲਾਈਆਂ, ਤੇ ਚਾਹੇ ਉਹਨਾਂ ਨੇ ਕਿਸਾਨ ਮੇਲਿਆਂ ਤੋਂ ਲੈ ਕੇ ਆਏ ਨੇ ਜਾਂ ਇਸ ਤੋਂ ਪਹਿਲਾਂ ਲਾਈਆਂ ਨੇ ਜਾਂ ਤੁਹਾਡੀਆਂ ਪੁਰਾਣੀਆਂ ਲੱਗੀਆਂ ਹੋਈਆਂ, ਤਾਂ ਉਹਦੇ ਵਿੱਚ ਕੀ ਹੁੰਦਾ ਵੀ ਨਾਲ ਦੀ ਨਾਲ ਹੀ ਜਿਉਂ ਹੀ ਫਟਾਰਾ ਆਉਂਦਾ ਤਾਂ ਇਹ ਫੁੱਲ ਚੱਕ ਲੈਂਦੀ ਹੈ ਵੇਲ। ਤਾਂ ਇਹ ਫੁੱਲ ਅੱਗੇ ਫਲਾਂ ਦੇ ਵਿੱਚ ਤਬਦੀਲ ਹੋਣੇ ਆ ਤੇ ਫਲਾਂ ਦੀ ਕੁਆਲਿਟੀ ਬਣੇ ਤੇ ਫਲ ਅੰਗੂਰਾਂ ਦਾ ਸਹੀ ਲੱਗੇ, ਇਸ ਲਈ ਇੱਕ ਛੋਟਾ ਜਿਹਾ ਨੁਕਤਾ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ। ਅਕਸਰ ਕੀ ਹੁੰਦਾ, ਜਾਂ ਤਾਂ ਅੱਗੇ ਜਾ ਕੇ ਫਲ ਇਹਦਾ ਡਿੱਗ ਪੈਂਦਾ ਤੇ ਜਾਂ ਉਹ ਕਿਤੇ ਸੁੱਕ ਜਾਂਦਾ ਹੈ, ਕਮਜ਼ੋਰ ਰਹਿ ਜਾਂਦਾ। ਤੁਸੀਂ ਕੀ ਕਰੋ, ਧਿਆਨ ਨਾਲ ਵੇਖੋ, ਜਿੱਥੇ ਕਿਤੇ ਮਤਲਬ ਲੱਗੇ ਨੇ ਗੁੱਛੇ ਲੱਗਣੇ ਸ਼ੁਰੂ ਹੋ ਗਏ ਜਾਂ ਫੁੱਲਾਂ ਦੇ ਗੁੱਛੇ ਹੋ ਕਹਿ ਲਓ ਲੱਗਣੇ ਸ਼ੁਰੂ ਹੋ ਗਏ, ਉਸ ਤੋਂ ਬਿਨਾਂ ਥੱਲੇ ਨਾ ਵੇਲ ਦੇ ਇੱਕ ਨਵੀਆਂ ਬਿਲਕੁਲ ਕੱਚੀਆਂ ਜਿਹੀਆਂ ਟਾਹਣੀਆਂ ਨਿਕਲਦੀਆਂ ਤੇ ਉਹਨਾਂ ਨੂੰ ਨਾਲ ਦੀ ਨਾਲ ਤੋੜ ਦਿਓ। ਤੇ ਜੇ ਕਿਸੇ ਨੂੰ ਵਾਧੂ ਜ਼ਿਆਦਾ ਲੱਗਦਾ ਹੈਗਾ ਉੱਪਰ, ਵੈਸੇ ਤੁਸੀਂ ਕਾਂਟ ਛਾਂਟ ਕੀਤੀ ਹੋਈ ਹੈ ਪਹਿਲਾਂ, ਤਾਂ ਜ਼ਿਆਦਾ ਜਿਹੜਾ ਫਟਾਰਾ ਹੈਗਾ ਉਹਨੂੰ ਤੋੜ ਦਿਓ, ਉਹੀ ਰੱਖੋ ਜ਼ਿਆਦਾ ਇਹਨਾਂ ਉੱਤੇ ਜਿਹੜੀਆਂ ਫੁੱਲ ਆਇਆ ਹੋਇਆ। ਉਹਦਾ ਕਾਰਨ ਇਹ ਹੈ ਕਿ ਨਹੀਂ ਤਾਂ ਉਹ ਜਿਹੜਾ ਖੁਰਾਕ ਹੈ ਪੌਦੇ ਦੀ, ਤਾਂ ਉਹ ਨਵੀਆਂ ਟਾਹਣੀਆਂ ਨਵਾਂ ਫਟਾਰਾ ਲੈ ਜਾਏਗਾ ਤੇ ਜਿਹੜੀਆਂ ਸਾਡੇ ਕੋਲ ਜਿਹਨਾਂ ਨੂੰ ਅਜੇ ਫੁੱਲ ਲੱਗੇ ਹੈ ਉਧਰ ਖੁਰਾਕ ਘੱਟ ਜਾਏਗੀ, ਇਸ ਕਰਕੇ ਉਹ ਕਮਜ਼ੋਰ ਰਹਿ ਜਾਣਗੀਆਂ। ਇਹ ਤਰੀਕਾ ਜ਼ਰੂਰ ਕਰੋ। ਤੇ ਜਿਨ੍ਹਾਂ ਦੇ ਵਿੱਚ ਜਿਹੜੇ ਤੁਸੀਂ ਪਿਛਲੇ ਸਾਲ ਲਾਈਆਂ ਵੇਲਾਂ ਜਾਂ ਜੇ ਛੋਟੀਆਂ ਜਾਂ ਇਸ ਵਾਰ ਉਹਨਾਂ ਨੂੰ ਫਲਾਵਰ ਨਹੀਂ ਆਇਆ, ਤਾਂ ਉਹਦੇ ਵਿੱਚ ਇਹ ਕਰੋ, ਪਹਿਲਾਂ ਵੀ ਮੈਂ ਕਾਂਟ ਛਾਂਟ ਦੇ ਦੌਰਾਨ ਵੀਡੀਓ ਵਿੱਚ ਤੁਹਾਨੂੰ ਦੱਸਿਆ ਸੀਗਾ ਵੀ ਉਹਦਾ ਜਿਹੜਾ ਥੱਲਿਓਂ ਫਟਾਰਾ ਉਹਨੂੰ ਤੋੜੀ ਚੱਲੋ, ਜਿਹੜਾ ਉੱਪਰਲੀਆਂ ਕੋਈ ਇੱਕ ਦੋ ਸ਼ਾਖਾਂ ਉਹ ਰੱਖ ਲਓ, ਉਹਨੂੰ ਅੱਗੇ ਅਗਲੇ ਸਾਲ ਜਾ ਕੇ ਅਸੀਂ ਟ੍ਰੇਨ ਕਰਾਂਗੇ। ਤੇ ਇੰਨਾ ਕੁ ਕੰਮ ਬਹੁਤ ਜਲਦੀ ਕਰ ਲਓ, ਕਿਉਂਕਿ ਨਹੀਂ ਤਾਂ ਇਹ ਬੜੀ ਤੇਜ਼ੀ ਨਾਲ ਵਾਧਾ ਹੋ ਰਿਹਾ। ਫਿਰ ਉਹ ਟਾਹਣੀਆਂ ਵੱਡੀਆਂ ਹੋ ਗਈਆਂ ਤਾਂ ਫਿਰ ਕੱਟਣੀਆਂ ਮੁਸ਼ਕਲ ਹੋ ਜਾਂਦੀਆਂ, ਸਾਡਾ ਮਨ ਹੀ ਨਹੀਂ ਕਰਦਾ ਉਹਨੂੰ ਕੱਟਣ ਨੂੰ। ਇਸ ਕਰਕੇ ਉਹ ਚਾਹੇ ਮੂਹਰਲੇ ਅੰਗੂਠੇ ਤੇ ਉਂਗਲੀ ਦੇ ਨਾਲ ਹੀ ਤੋੜ ਦਿਓ, ਟੁੱਟ ਜਾਣਗੀਆਂ, ਤੇ ਥੱਲਿਓਂ ਫਟਾਰਾ ਨਾ ਹੋਣ ਦਿਓ। ਸੋ ਬਹੁਤ ਬਹੁਤ ਧੰਨਵਾਦ।